ਹੇਲਾ ਆਸਾ ਮਹੱਲਾ ਪੰਜਵਾਂ ਤੂੰ ਵਿਸਰਹਿ ਤਾਂ ਸਭ ਕੋ ਲਾਗੂ ਚੀਤ ਆਵਹਿ ਤਾਂ ਸੇਵਾ ਅਵਰ ਨ ਕੋ ਦੂਜਾ ਸੁਜੈ ਸਾਚੇ ਅਲਖ ਅਪੇਵਾ ਚੀਤ ਆਵੈ ਤਾਂ ਸਦਾ ਦਿਆਲਾ ਲੋਗਨ ਕਿਆ ਵੇ ਚਾਰੀ ਬੁਰਾ ਭਲਾ ਕਹੋ ਕਿਸਨੋ ਕਹੀਐ ਸਗਲੇ ਜੀ ਤੁਮਾਰੇ ਰਹਾਉ ਤੇਰੀ ਟੇਕ ਤੇਰਾ ਆਧਾਰਾ ਹਾਥ ਦੇ ਤੂੰ ਰਾਖ ਹੈ ਜਿਸ ਜਾਨੀ ਉਪਰ ਤੇਰੀ ਕਿਰਪਾ ਤਿਸ ਕੋ ਬਿਪਨਾ ਕੋ ਉਪਾਖੈ ਉਹੋ ਸੁਖਾ ਉਹਾ ਵਡਿਆਈ ਜੋ ਪ੍ਰਭ ਜੀ ਮਨ ਬਾਣੀ ਤੂੰ ਦਾਨਾ ਤੂੰ ਸਦ ਮਿਹਰਵਾਨ ਨਾਮ ਮਿਲੈ ਰੰਗ ਮਾਣੀ ਤਉ ਦੇ ਆਗੇ ਅਰਦਾਸ ਹਮਾਰੀ ਜੀਓ ਪਿੰਡ ਸਭ ਤੇਰਾ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ ਮੇਰਾ ਹਾਸਾ ਮਹੱਲਾ ਪੰਜਵਾਂ ਕਰ ਕਿਰਪਾ ਪ੍ਰਭ ਅੰਤਰ ਜਾਮੀ ਸਾਧ ਸੰਗ ਹਰ ਪਾਈਐ ਖੋਲ ਕਵਾਰ ਦਿਖਾਲੇ ਦਰਸ਼ਨ ਪੁਨਰਪ ਜਨਮ ਨਾ ਆਈਐ ਮਿਲੋ ਪ੍ਰੀਤਮ ਸੁਆਮੀ ਆਪਣੇ ਸਗਲੇ ਦੁਖ ਹਰੋਂ ਰੇ ਪਾਰ ਬ੍ਰਹਮ ਜਿ ਨਿਹਰਦਾ ਆਰਾਧਿਆ ਤਾਂ ਕੈ ਸੰਗ ਤਰੋਂ ਰੇ ਰਹਾਉ ਮਹਾ ਉਦਿਆਨ ਪਾਵਕ ਸਾਗਰ ਭਏ ਹਰਖ ਸੋਗ ਮਹਿ ਬਸਨਾ ਸਤਗੁਰ ਭੇਟ ਭਇਆ ਮਨ ਨਿਰਮਲ ਜਪ ਅਮਰਤ ਹਰ ਰਸਨਾ ਤਨ ਧਨ ਥਾਪ ਕਿਓ ਸਭ ਆਪਣਾ ਕੋਮਲ ਬੰਦਨ ਬਾਂਧਿਆ ਗੁਰ ਪ੍ਰਸਾਦ ਭਏ ਜਨ ਮੁਕਤੇ ਹਰ ਹਰ ਨਾਮ ਅਰਾਧਿਆ ਰਾਖ ਲੀਏ ਪ੍ਰਭ ਰਾਖਨ ਹਾਰੇ ਜੋ ਪ੍ਰਭ ਆਪਣੇ ਬਾਣੀ ਜੀਉ ਪਿੰਡ ਸਭ ਤੁਮਰਾ ਦਾਤੇ ਨਾਨਕ ਸਦ ਗੁਰਬਾਣੀ ਆਸਾ ਮਹੱਲਾ ਪੰਜਵਾਂ ਮੋਹ ਮਲਨ ਨੀਂਦ ਤੇ ਛੁਟਕੀ ਕੌਣ ਅਨੰਗਰਹੋ ਭਇਓ ਰੀ ਮਹਾ ਮੋਹਣੀ ਤੁਦਨਾ ਵਿਆਪੈ ਤੇਰਾ ਆਲਸ ਕਹਾ ਗਇਓ ਰੀ ਰਹਾਉ ਕਾਮ ਕ੍ਰੋਧ ਹੰਕਾਰ ਗਖਰੋ ਸੰਜਮ ਕੌਣ ਛਟਿਓ ਰੀ ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆਂ ਸਗਲੋ ਭਵਨ ਲੁੱਟਿਓ ਰੀ ਦਾਵਾ ਅਗਨ ਬਹੁਤ ਤ੍ਰਿਣ ਜਾਲੇ ਕੋਈ ਹਰਿਆ ਬੂਟ ਰਹਿਓ ਰੀ ਐਸੋ ਸਮਰੱਥ ਵਰਨਨਾ ਸਾਕੋ ਤਾਂ ਕੀ ਉਪਮਾ ਜਾਤ ਨਾ ਕਹਿਓ ਰੀ ਕਾਜਰ ਕੋਠ ਮਹਿ ਭਈ ਨਾ ਕਾਰੀ ਨਿਰਮਲ ਬਰਨ ਬਨਿਓ ਰੀ ਮਹਾ ਮੰਤਰ ਗੁਰ ਹਿਰਦੈ ਬਸਿਓ ਅਚਰਜ ਨਾਮ ਸੁਨਿਓ ਰੀ ਕਰ ਕਿਰਪਾ ਪ੍ਰਭ ਨਦਰ ਅਵਲੋਕਨ ਆਪਣੈ ਚਰਨ ਲਗਾਈ ਪ੍ਰੇਮ ਭਗਤ ਨਾਨਕ ਸੁਖ ਪਾਇਆ ਸਾਧੂ ਸੰਗਿ ਸਮਾਈ ਇਕ ਓੰਕਾਰ ਸਤਿਗੁਰ ਪ੍ਰਸਾਦਿ ਰਾਗ ਆਸਾ ਘਰ ਸਤਵਾਂ ਮਹੱਲਾ ਪੰਜਵਾਂ ਲਾਲ ਚੋਲਨਾ ਤੈ ਤਨ ਸੋਹਿਆ ਸੁਰਜਨ ਪਾਨੀ ਤਾ ਮਨ 모ਹਿਆ ਕਮਨ ਬਨੀ ਰੀ ਤੇਰੀ ਲਾਲੀ ਕਮਨ ਰੰਗ ਤੂੰ ਭਈ ਗੁਲਾਲੀ ਰਹਾਉ ਤੁਮਹੀ ਸੁੰਦਰ ਤੁਮਹਿ ਸੁਹਾਗ ਤੁਮ ਘਰ ਲਾਲਣ ਤੁਮ ਘਰ ਭਾਗ ਤੂੰ ਸਤਵੰਤੀ ਤੂੰ ਪ੍ਰਧਾਨ ਤੂੰ ਪ੍ਰੀਤਮ ਭਾਨੀ ਤੂੰ ਹੀ ਸੁਰ ਗਿਆਨ ਪ੍ਰੀਤਮ ਭਾਨੀ ਤਾਰੰਗ ਗੁਲਾਲ ਕਹੋ ਨਾਨਕ ਸੁਭ ਦ੍ਰਿਸ਼ਟ નિਹਾਲ ਸੋਨਰੀ ਸਖੀ ਇਹ ਹਮਰੀ ਕਾਲ ਪ੍ਰਭ ਆਪ ਸ਼ਿੰਗਾਰ ਸਵਾਰਨ ਹਾਰ ਰਹਾਉ ਦੂਜਾ ਹਾਸਾ ਮਹੱਲਾ ਪੰਜਵਾ ਦੁਖ ਕਨੋਂ ਜਬ ਹੋਤੇ ਦੂਰ ਅਬ ਮਸਲਤ ਮੋਹੇ ਮਿਲੀ ਹਦੂਰ ਚੁੱਕਾ ਨੇ ਹੋਰਾ ਸਖੀ ਸਹੇਰੀ ਪਰਮ ਗਿਆ ਗੁਰ ਪਿਰ ਸੰਗ ਮੇਰੀ ਰਹਾਉ ਨਿਕਟ ਆਨ ਪ੍ਰਿਆ ਸੇਜ ਧਰੀ ਕਾਨ ਕੱਢਣ ਤੇ ਛੂਟ ਪਰੇ ਮੰਦਰ ਮੇਰਾ ਸ਼ਬਦ ਉਜਾਰਾ ਅਨੰਦ ਬਨੋਦੀ ਖਸਮ ਹਮਾਰਾ ਮਸਤਕ ਭਾਗ ਮੈਂ ਪਿਰ ਘਰ ਆਇਆ ਤੇਰਾ ਸੁਹਾਗ ਨਾਨਕ ਜਨ ਪਾਇਆ ਹਾਸਾ ਮਹੱਲਾ ਪੰਝਵਾਂ ਸਾਚ ਨਾਮ ਮੇਰਾ ਮਨ ਲਾਗਾ ਲੋਗਨ ਸਿਓ ਮੇਰਾ ਠਾਠਾ ਬਾਗਾ ਬਾਹਰ ਸੂਤ ਸਗਲ ਸਿਓ ਮੌਲਾ ਅਲੇ ਪਤ ਰਹੂ ਜੈਸੇ ਜਲ ਮੈਂ ਕੋਲਾ ਰਹਾਉ ਮੁਖ ਕੀ ਬਾਤ ਸਗਲ ਸਿਓ ਕਰਤਾ ਜੀ ਸੰਗ ਪ੍ਰਭ ਆਪਣਾ ਧਰਤਾ ਦੇਸ ਆਵਤ ਹੈ ਬਹੁਤ ਭੀ ਹਾਲਾ ਸਗਲ ਚਰਨ ਕੀ ਇਹੋ ਮਨ ਰਾਲਾ ਨਾਨਕ ਜਨ ਗੁਰਪੂਰਾ ਪਾਇਆ ਅੰਤਰ ਬਾਹਰ ਏਕ ਦਿਖਾਇਆ ਆਸਾ ਮਹੱਲਾ ਪੰਜਵਾਂ ਪਾਵਤ ਰਲੀਆਂ ਜੋਬਨ ਬਲੀਆਂ ਨਾਮ ਬਿਨਾ ਮਾਟੀ ਸੰਗ ਰਲੀਆਂ ਕਾਨ ਕੁੰਡਲੀਆਂ ਬਸਤਰ ਓਡਲੀਆਂ ਸੇਜ ਸੁਖਲੀਆਂ ਮਨ ਗਰ ਬਲੀਆਂ ਰਹਾਉ ਤਲੈ ਕੁੰਚਰੀਆ ਸਿਰ ਕਨਕ ਛਤਰੀਆ ਹਰ ਭਗਤ ਬਿਨਾ ਲੇ ਧਰਨ ਗਡ ਲੀਆ ਰੂਪ ਸੁੰਦਰੀਆ ਅਨਕ ਇਸਤਰੀਆ ਹਰ ਰਸ ਬਿਨ ਸਭ ਸਵਾਦ ਫਿਕਰੀਆ ਮਾਇਆ ਛਲਿਆ ਵਿਕਾਰ ਵਿਖਲਿਆ ਸਰਣ ਨਾਨਕ ਪ੍ਰਭ ਪੁਰਖ ਦਇਅਲੀਆ ਆਸਾ ਮਹੱਲਾ ਪੰਜਵਾਂ ਏਕ ਬਗੀਚਾ ਪੇੜ ਘਣ ਕਰਿਆ ਅੰਮ੍ਰਿਤ ਨਾਮ ਤਹਾ ਮਹਿ ਫਲਿਆ ਐਸਾ ਕਰਹੁ ਵਿਚਾਰ ਗਿਆਨੀ ਜਾਣੇ ਪਾਈਐ ਪਦ ਨਿਰਬਾਨੀ ਆਸ-ਪਾਸ ਬਿਖੂ ਆਕੇ ਕੁੰਟਾ ਵਿਚ ਅੰਮ੍ਰਿਤ ਹੈ ਭਾਈ ਰੇ ਰਹਾਉ ਸਿੰਚਨ ਹਾਰੇ ਏਕੈ ਮਾਲੀ ਖਬਰ ਕਰਤ ਹੈ ਪਾਤ ਪਤ ਡਾਲੀ ਸਗਲ ਬਨਸਪਤਿਆਣ ਜਣਾਈ ਸਗਲੀ ਫੂਲੀ ਨੇ ਫਲ ਨਾ ਕਾਈ ਅਮਰਤ ਫਾਲੇ ਨਾਮ ਜਿਨ ਗੁਰ ਤੇ ਪਾਇਆ ਨਾਨਕ ਦਾਸ ਤਰੀ ਤਿਨ ਮਾਇਆ ਹਾਸਾ ਮਹੱਲਾ ਪੰਜਵਾਂ ਰਾਜ ਲੀਲਾ ਤੇਰਾ ਨਾਮ ਬਨਾਈ ਜੋਗ ਬਨਿਆ ਤੇਰਾ ਕੀਰਤਨ ਗਾਈ ਸਰਬ ਸੁਖਾ ਬਨੇ ਤੇਰਾ ਓਲੈ ਭ੍ਰਮ ਕੇ ਪਰਦੇ ਸਤ ਗੁਰ ਖੋਲੇ ਰਹਾਉ ਹੁਕਮ ਬੂਜ ਰੰਗ ਰਸਮਾਣੀ ਸਤ ਗੁਰ ਸੇਵਾ ਮਹਾਂ ਨਿਰਵਾਣੀ ਜਿਨ ਤੂੰ ਜਾਤਾ ਸੋ ਗ੍ਰਸਤ ਉਦਾਸੀ ਪਰਵਾਣ ਨਾਮ ਰਪਤਾ ਸੋਈ ਨਿਰਵਾਣ ਜਾਂ ਕੋ ਮਿਲਿਓ ਨਾਮ ਨਿਧਾਨਾ ਭਨਤ ਨਾਨਕ ਤਾ ਕਾ ਪੂਰਖ ਜਾਨਾ ਹਾਸਾ ਮਹੱਲਾ ਪੰਜਵਾਂ ਤੀਰਥ ਜਾਉ ਤਾ ਹਉ ਹਉ ਕਰਤੇ ਪੰਡਤ ਪੂਛੋ ਤਾ ਮਾਇਆ ਰਾਤੇ ਸੋ ਵਸਥਾਨ ਬਤਾਵੋ ਮੀਤਾ ਜਾਂ ਕਹਿ ਹਰਿ ਹਰਿ ਕੀਰਤਨ ਨੀਤਾ ਰਹਾਉ ਸਾਸਤਰ 베ਦ ਪਾਪ ਪੁਨ ਵਿਚਾਰ ਨਰਕ ਸੁਰਗ ਫਿਰ ਫਿਰ ਔਤਾਰ ਗ੍ਰਸਤਮਹਿ ਚਿੰਤ ਉਦਾਸ ਹੰਕਾਰ ਕਰਮ ਕਰਤ ਜੀ ਕਉ ਜੰਜਾਰ ਪ੍ਰਭ ਕਿਰਪਾ ਤੇ ਮਨ ਵਾਸਿਆ ਆ ਨਾਨਕ ਗੁਰਮੁਖ ਤਰੀ ਤਿਨ ਮਾਇਆ ਸਾਦ ਸੰਗ ਹਰ ਕੀਰਤਨ ਗਾਈਐ ਇਹ ਉਸ ਥਾਨ ਗੁਰੂ ਤੇ ਪਾਈਐ ਰਹਾਉ ਦੂਜਾ ਆਸਾ ਮਹੱਲਾ ਪੰਜਵਾਂ ਘਰ ਮਹਿ ਸੁਖ ਬਾਹਰ ਕੁਨ ਸੁਖਾ ਹਰਿ ਸਿਮਰਤ ਸਗਲ ਬਨਾਸੀ ਦੁਖਾ ਸਗਲ ਸੁਖ ਜਾਂ ਤੂੰ ਚਿਤ ਆਵੇਂ ਸੋ ਨਾਮ ਜਪੈ ਜੋ ਜਨ ਤੁਧ ਭਾਵੈ ਰਹਾਉ ਤਨ ਮਨ ਸੀਤਲ ਜਪ ਨਾਮ ਤੇਰਾ ਹਰ ਹਰ ਜਪਤ ਟਹ ਦੁਖ ਡੇਰਾ ਹੁਕਮ ਬੂਝੈ ਸੋਈ ਪਰਵਾਨ ਸਾਚ ਸ਼ਬਦ ਜਾ ਕਾ ਨੀਸ਼ਾਨ ਗੁਰ ਪੂਰੈ ਹਰ ਨਾਮ ਦਿੜੜਾਇਆ ਭੰਤ ਨਾਨਕ ਮੇਰਾ ਮਨ ਸੁਖ ਪਾਇਆ ਆਸਾ ਮਹੱਲਾ ਪੰਜਵਾਂ ਜਹਾਂ ਪਠਾਵ ਹੋ ਤਹ ਤਹ ਜਾਈ ਜੋ ਤੁਮ ਦੇਹੋ ਸੋਈ ਸੁਖ ਪਾਈ ਸਦਾ ਚੇਰੇ ਗੋਵਿੰਦ ਗੁਸਾਈ ਤੇਮਰੀ ਕਿਰਪਾ ਤੇ ਤ੍ਰਿਪਤ ਅਗਾਹੀ ਰਹਾਉ ਤੁਮਰਾ ਦਿਆ ਪੈਨੋ ਖਾਈ ਤਉ ਪ੍ਰਸਾਦ ਪ੍ਰਭ ਸੁਖੀ ਬਲਾਈ ਮਨ ਤਨ ਅੰਤਰ ਤੁਜੈ ਧਿਆਈ ਤੁਮਰੇ ਲਵੈ ਨਾ ਕੋ ਉਲਾਈ ਕਹੋ ਨਾਨਕ ਨਿਤ ਇਵੈ ਧਿਆਈ ਗਤ ਹੋਵੈ ਸੰਤਹ ਲਗ ਪਾਈ ਆਸਾ ਮਹੱਲਾ 5ਵਾਂ ਉਠਤ ਬੈਠਤ ਸੋਵਤ ਧਿਆਈਐ ਮਾਰਗ ਚਲਤ ਹਰੇ ਹਰ ਗਾਈਐ ਸਰਵਨ ਸੁਨੀ ਜਾਇ ਅਮਰਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲੇ ਲੱਥਾ ਰਹਾ ਕਾਰਜ ਕਾਮ ਬਾਟ ਘਾਟ ਜਪੀਜੈ ਗੁਰ ਪ੍ਰਸਾਦ ਹਰ ਅਮਰਤ ਪੀਜੈ ਦਿਨ ਸ ਰਹਿਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਤ ਨਾ ਪਾਈਐ ਆਠ ਪਹਿਰ ਜਿਸ ਵਿਸਰਹਿ ਨਾਹੀ ਗਤ ਹੋਐ ਨਾਨਕ ਤਿਸ ਲਗ ਪਾਈ ਆਸਾ ਮਹੱਲਾ 5ਵਾਂ